ਮੈਂ ਖੇਤ ਗਿਆ।
ਜੀ ਜੀ
ਸਾਡੀ ਫਸਲ ਤਾਂ ਮੱਕੀ ਦੀ ਕਮਜ਼ੋਰ ਜੀ ਸੀ।
ਜੀ।
ਅਸੀਂ ਖੁਦ ਵੀ ਚਾਹੁੰਦੇ ਸੀ ਵੀ ਇਹਨੂੰ ਚਾਰ ਲਈਏ ਪਸ਼ੂਆਂ ਨੂੰ, ਪਰ ਸ਼- ਅਜੇ ਉਡੀਕ ਰਹੇ ਸੀ।
ਹੂੰ
ਮੇਰੇ ਚਾਚੇ ਨੇ ਉਹਦੇ 'ਚ ਪਸ਼ੂ ਵਾੜ ਦਿੱਤੇ ਤੇ ਉਜਾੜ ਦਿੱਤੀ।
ਜੀ ਹੂੰ
ਮੈਨੂੰ ਬਹੁਤ ਗੁੱਸਾ ਆਇਆ ਵੀ ਬੇਸ਼ੱਕ ਉਜਾੜਨੀ ਸੀ ਤਾਂ ਅਸੀਂ ਉਜਾੜਦੇ, ਸਾਡੀ ਸੀ ਇਹ, ਉਹ ਕੌਣ ਹੈ ਉਜਾੜਨ ਵਾਲਾ?
ਹੂੰ।
ਮੈਂ ਕਿਹਾ ਮੈਂ ਥਾਣੇ 'ਚ ਸ਼ਿਕਾਇਤ ਚਲਾਉਣ ਕਰਨ ਲੱਗਿਆ, ਚਾਰ ਡੰਡਿਆਂ ਨਾਲ ਸਿੱਧਾ ਹੋ ਜੂ, ਮੁੜ ਕੇ ਇਹਨੇ ਗਲਤੀ ਨਹੀਂ ਕਰਨੀ।
ਹੂੰ ਹੂੰ।
ਬਾਪੂ ਜੀ ਕਹਿੰਦੇ, ਨਾ ਭਾਈ, ਥਾਣੇ ਠੂਣੇ 'ਚ ਨਹੀਂ ਜਾਣਾ।
ਹੂੰ
ਮੈਂ ਕਿਹਾ ਸਿੱਧਾ ਨਹੀਂ ਹੋਣਾ ਫਿਰ ਇਹ? ਕਹਿੰਦੇ, ਨਾ, ਗਰਮ ਨਹੀਂ ਹੋਈਦਾ।
ਹੂੰ।
ਮੈਂ ਕਿਹਾ ਜਿਹੜਾ ਗਰਮ ਨਹੀਂ ਹੁੰਦਾ ਉਹ ਬੰਦਾ ਹੁੰਦਾ? ਉਹ ਤਾਂ ਗੰਡੋਆ ਹੁੰਦਾ।
ਹੂੰ।
ਗਰਮ ਕਿਉਂ ਨਹੀਂ ਹੋਈਦਾ?
ਹੂੰ
ਬਰਾਬਰੀ ਕਰਾਂਗੇ ਇਹਦੀ, ਹੁਣ ਅਸੀਂ ਤਕੜੇ ਹੋ ਗਏ।
ਹੂੰ
ਬਾਪੂ ਜੀ ਕਹਿੰਦੇ, ਨਾ, ਗਰਮ ਨਹੀਂ ਹੋਈਦਾ।
ਜੀ
ਤੂੰ ਕਦੀ ਕਦਾਈ ਮੇਰੇ ਨਾਲ ਲੁਹਾਰ ਦੀ ਆਰਨ ਤੇ ਗਿਆ ਨਾ?
ਹੂੰ
ਮੈਂ ਕਿਹਾ ਹਾਂ, ਕਈ ਵਾਰੀ ਗਿਆ। ਕਹਿੰਦੇ, ਉੱਥੇ ਤੂੰ ਦੇਖਿਆ ਨਹੀਂ ਕਿ ਲੋਹਾ ਗਰਮ ਹੁੰਦਾ ਹੈ ਤੇ ਲੋਹਾਰ ਠੰਡਾ?
ਹੂੰ। ਹੂੰ ਵਾਹ ਵਾਹ ਜੀ।
ਲੋਹਾਰ ਦੀ ਮਰਜ਼ੀ ਚੱਲਦੀ ਹੈ। ਲੋਹਾ ਸਿਰ ਢਾਲ ਦਿੰਦਾ ਹੇਠ।
ਵਾਹ ਜੀ।
ਜੇ ਕਿਤੇ ਲੋਹਾ ਠੰਡਾ ਹੋਵੇ, ਲੋਹਾਰ ਗਰਮ ਹੋ ਜੇ, ਫਿਰ ਲੋਹੇ ਦੀ ਮਰਜ਼ੀ ਚੱਲੂਗੀ।
ਜੀ ਜੀ
ਓ ਬੱਚੇ, ਤੇਰੀ ਕਿਸਮਤ 'ਚ ਹਕੂਮਤ ਕਰਨੀ ਲਿਖੀ ਹੋਈ ਹੈ।
ਵਾਹ ਜੀ।
ਜੇ ਹਕੂਮਤ ਕਰਨੀ ਹੈ ਨਾ, ਤਾਂ ਫਿਰ ਠੰਡਾ ਰਹੀਂ। ਗਰਮ ਹੋਇਆ ਬੰਦਾ ਗੁਲਾਮੀ ਕਰਦਾ ਹੈ, ਠੰਡਾ ਬੰਦਾ ਹਕੂਮਤ ਕਰਦਾ ਹੈ।
ਹੂੰ। ਵਾਹ।
ਤੇਰੇ ਹਿੱਸੇ 'ਚ ਲਿਖੀਆਂ ਹੋਈਆਂ ਨੇ ਚੰਗੀਆਂ ਗੱਲਾਂ, ਪਰ ਤਾਂ ਮਿਲਣਗੀਆਂ ਜੇ ਠੰਡਾ ਰਹੇਗਾ, ਮਿੱਠਾ ਰਹੇਗਾ, ਆਦਰ।